ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਆਪਣੇ ਵਿਚਾਰ, ਜਿਹੜੇ ਵਿਚਾਰ ਪ੍ਰਧਾਨ ਸਾਹਿਬ ਨੇ ਛੱਡ ਕੇ ਗਏ ਆ, ਉਹਨਾਂ ਇਤਿਹਾਸ ਦੀ ਗੱਲ ਕੀਤੀ ਸੀਗੀ। ਦਾਸ ਨੇ ਕੁਝ ਸਮੇਂ ਵਿੱਚ ਇਤਿਹਾਸ ਦੀ ਗੱਲ ਕਰਨੀ ਜ਼ਿਆਦੀ, ਕਿਉਂਕਿ ਜਿਹੜੇ ਪ੍ਰੋਗਰਾਮ ਜਾਂ ਜਿਹੜੇ ਪ੍ਰੋਜੈਕਟ, ਜਿਹੜੇ ਕੰਮ ਕਰਦੇ ਆ, ਜਥੇਬੰਦੀ ਨੇ ਕੰਮ ਕੀਤੇ ਆ, ਉਹ ਵਿਸਤਾਰ ਤਰ੍ਹਾਂ ਪ- ਪ੍ਰਧਾਨ ਸਾਹਿਬ ਨੇ ਦੱਸ ਚੁੱਕੇ ਆ, ਸੋ ਮੈਂ ਰਿਪੀਟ ਨਹੀਂ ਕਰਨੇ। ਅੱਜ ਜੇ ਇਤਿਹਾਸ ਦੀ ਗੱਲ ਕਰੀਏ, ਅੱਜ ਉਹ ਦਿਨ ਆ ਜਿਸ ਦਿਨ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗਲੀ ਵਿੱਚ ਸ਼ਹੀਦ ਹੋਏ ਸੀਗੇ ਤੇ ਨਾਲ ਹੋਰ ਵੀ ਸਿੰਘ। ਇਹਦੇ ਨਾਲ ਹੀ ਸਾਰਾ ਮਹੀਨਾ ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਸੀਗਾ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ, ਉਹਨਾਂ ਦੀ ਵੀ ਸ਼ਹਾਦਤ ਹੋਈ ਸੀਗੀ। ਤੇ ਜਦੋਂ ਆਪਾਂ ਇਤਿਹਾਸ ਦੀ ਗੱਲ ਕਰੀਦੀ ਆ, ਬਹੁਤ ਅ, ਆਪਾਂ ਇਮੋਸ਼ਨਲ ਹੋ ਕੇ ਵਗਾਰ ਆ ਜਾਂਦਾ ਆਪਾਂ ਨੂੰ, ਆਪਾਂ ਸੋਚਦੇ ਵੀ ਕੀ ਹੋਇਆ ਕੀ ਨਹੀਂ, ਪਰ ਉਹ ਦਿਨ ਦੀ ਦਿਨ ਜਾਂ ਮਹੀਨੇ ਵਾਸਤੇ, ਉਹ ਤੋਂ ਬਾਅਦ ਆਪਾਂ ਇਤਿਹਾਸ ਚੇਤਾ ਭੁਲਾ ਦਿੰਦੇ ਹਾਂ। ਸੋ ਆਪਣਾ ਫਰਜ਼ ਬਣਦਾ ਵੀ ਆਪਾਂ ਇਤਿਹਾਸ ਤੋਂ ਕੀ ਸਿੱਖਣਾ। ਸਰਕਾਰਾਂ ਦੀ ਇਹ ਵੀ ਕੋਸ਼ਿਸ਼ ਹੁੰਦੀ ਵੀ ਇਹਨਾਂ ਦਾ ਇਤਿਹਾਸ ਕਿਸ ਤਰ੍ਹਾਂ ਚੇਂਜ ਕਰੀਏ। ਆਪਾਂ ਨੂੰ ਪਤਾ ਜਦੋਂ ਗੋਰਿਆਂ ਦਾ ਰਾਜ ਆਇਆ ਸੀਗਾ, ਕਾਫੀ ਆਪਣਾ ਜਿਹੜਾ ਇਤਿਹਾਸ ਸੀਗਾ ਇਹਨਾਂ ਬਦਲਿਆ ਸੀਗਾ। ਆਪਾਂ ਵੀ ਕਈ ਵਾਰੀ ਉਹੀ ਇਤਿਹਾਸ ਨਾਲ ਅ, ਗੱਲ ਜੋੜ ਲਈਦੀ ਆ। ਖਾਸ ਕਰਕੇ ਜਦੋਂ ਆਪਾਂ ਵੱਡੇ ਸਾਹਿਬਜ਼ਾਦਿਆਂ ਦੇ ਜਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਕਰਦੇ ਆ, ਕਈ ਆਪਣੇ ਪ੍ਰਚਾਰਕ ਵੀ, ਅਫਸੋਸ ਦੀ ਗੱਲ, ਉਹ ਗੱਲ ਕਰ ਦਿੰਦੇ ਆ ਵੀ ਜਿਹੜਾ ਸ਼ਹਾਦਤ ਸੀਗੀ ਉਹ ਇੱਕ ਦੇਸ਼ ਵਾਸਤੇ ਸ਼ਹੀਦੀ ਪਾਈ ਸੀ ਉਹਨਾਂ। ਮਤਲਬ ਇਹ ਹੁੰਦਾ ਵਾ ਜੋ ਆਪਾਂ ਦੇਸ਼ ਦੀ ਗੱਲ ਕਰਦੇ ਵੀ ਇੰਡੀਆ ਵਾਸਤੇ ਉਹਨਾਂ ਸ਼ਹਾਦਤ ਪਾਈ ਸੀਗੀ, ਤਾਂ ਉਹਨਾਂ ਦੀ ਇਨਡਾਇਰੈਕਟਲੀ ਇਹ ਗੱਲ ਹੁੰਦੀ ਵੀ ਸਿੱਖਾਂ ਦੇ ਦਿਮਾਗ ਵਿੱਚ ਇਹ ਸੋਚ ਆ ਜਾਵੇ ਵੀ ਜੇ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦਿਆਂ ਨੇ ਦੇਸ਼ ਵਾਸਤੇ ਸ਼ਹਾਦਤ ਪਾਈ ਸੀਗੀ, ਵੀ ਜਿਹੜਾ ਬੰਦਾ ਦੇਸ਼ ਦੇ ਵਰਖਲਾਫ ਆ, ਉਹ ਜਿਹੜੀ ਚੀਜ਼ ਜਿਹੜੀ ਸ਼ਹਾਦਤ ਸੀ ਉਹਦੇ ਸ਼ਹਾਦਤ ਦੇ ਵਰਖਲਾਫ ਆ। ਸੋ ਇਹ ਜਿਹੜੀਆਂ ਗੱਲਾਂ ਆਪਾਂ ਨੂੰ ਸੋਚ ਵਿਚਾਰ ਕੇ ਸੋਚਣੀਆਂ ਚਾਹੀਦੀਆਂ ਵੀ ਜੇ ਸੋਚੀਏ, ਇਤਿਹਾਸਕ ਤੌਰ ਤੇ ਸੋਚੀਏ ਵੀ ਕੀ ਕਾਰਨ ਸੀਗਾ, ਕਿਉਂ ਸੀ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀਤੀ, ਇਹਦੇ ਪਿੱਛੇ ਕੀ ਗੱਲ ਸੀਗੀ। ਕਿਉਂਕਿ ਜੋ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ, ਇਹ ਨਹੀਂ ਹੁੰਦਾ ਵੀ ਇਤਿਹਾਸ ਦੁਹਰਾਉਣਾ, ਪਰ ਜੇ ਆਪਾਂ ਕੋਈ ਫੈਸਲੇ ਕਰਨੇ ਆ, ਪਾਲਿਸੀ ਪ੍ਰੋਗਰਾਮ ਬਣਾਉਣਾ ਵਾ, ਖਾਸ ਕਰਕੇ ਜਿਸ ਤਰ੍ਹਾਂ ਜਥੇਬੰਦੀ ਕਰਦੀ ਆ, ਆਪਣਾ ਜਿਹੜਾ ਬੇਸ ਹੈਗਾ ਉਹ ਇਤਿਹਾਸ ਹੋਣਾ ਚਾਹੀਦਾ। ਉਸ ਬੇਸ ਤੋਂ ਆਪਾਂ ਗੱਲ ਕਰਨੀ ਵੀ ਆਪਾਂ ਕੀ ਪਾਲਿਸੀ ਪ੍ਰੋਗਰਾਮ ਕਰਨਾ ਜਾਂ ਕਿਸ ਤਰ੍ਹਾਂ ਕੀ ਕੰਮ ਕਰਨੇ। ਜੇ ਆਪਾਂ ਆਪਣੇ ਇਤਿਹਾਸ ਤੋਂ ਸਿੱਖੋਗੇ, ਇਹ ਨਹੀਂ ਇਤਿਹਾਸ ਦੁਹਰਾਉਣਾ, ਪਰ ਸਿੱਖਣਾ ਉਹ ਤੋਂ ਵੀ ਉਹ ਇਤਿਹਾਸ ਸਾਨੂੰ ਕੀ ਕਹਿੰਦਾ, ਇਤਿਹਾਸ ਦੇ ਪਿੱਛੇ ਪ੍ਰਿੰਸੀਪਲ ਕੀ ਸੀਗਾ, ਉਹ ਤੋਂ ਬਾਅਦ ਆਪਾਂ ਉਹ ਬੇਸਿਸ ਤੇ ਆਪਾਂ ਮੂਹਰੇ ਕੰਮ ਕਰਨਾ ਵਾ। ਤੇ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ, ਉਸ ਸਮੇਂ ਦੀ ਜਿਹੜੀ ਸਰਕਾਰ ਸੀਗੀ, ਹਕੂਮਤ ਸੀਗੀ, ਉਹ ਇੱਕ ਤੇ ਜ਼ੁਲਮ ਕਰਦੀ ਸੀਗੀ ਤੇ ਜ਼ੁਲਮ ਦੇ ਵਰਖਲਾਫ ਗੁਰੂ ਗੋਬਿੰਦ ਸਿੰਘ ਨੇ, ਖਾਲਸਾ ਨੇ ਆਪਣੀ ਆਵਾਜ਼ ਉਠਾਈ। ਉਹ ਕੀ ਸੀ? ਉਹ ਬਾਗੀ ਦੀ ਗੱਲ ਹੋ ਗਈ ਹਨਾ, ਵੀ ਸਰਕਾਰ ਨੂੰ ਇਹ ਸੀਗਾ ਵੀ ਗੁਰੂ ਗੋਬਿੰਦ ਸਿੰਘ ਤੇ ਜਿਹੜੇ ਖਾਲਸਾ ਪੰਥ ਬਾਗੀ ਹੋ ਗਏ ਆ।
ਬਾਦਸ਼ਾਹੀ ਆਪਾਂ ਨੂੰ ਆਉਂਦੀ, ਅਸੀਂ ਬਾਦਸ਼ਾਹੀ ਸਮਝੇ, ਪਰ ਉਸ ਹਿਸਾਬ ਨਾਲ ਸਰਕਾਰਾਂ ਬਾਗੀ ਕਹਿੰਦੀ ਸੀਗੀਆਂ। ਇਹ ਨਹੀਂ ਗੱਲ ਕੀਤੀ ਉਦੋਂ ਪੰਥ ਨੇ ਵੀ ਠੀਕ ਆ, ਅਸੀਂ ਜੇ ਬਾਗੀ ਹੈਗੇ ਵੀ ਸਰਕਾਰ ਨਾਲ ਗੱਲਬਾਤ ਕਰ ਲਈਏ, ਨਹੀਂ। ਦੂਜੀ ਗੱਲ ਸੀਗੀ ਇੱਕ ਪਛਾਣ, ਇੱਕ ਆਈਡੈਂਟੀਟੀ, ਇੱਕ ਸੋਚ ਸੀਗੀ ਖਾਲਸਾ ਪੰਥ ਦੀ, ਜਿਹੜੀ ਚੁੱਭਦੀ ਸੀ ਉਸ ਸਮੇਂ ਸਰਕਾਰਾਂ ਨੂੰ। ਤੀਜੀ ਸੀ ਸਾਡੀ ਆਈਡੈਂਟੀਟੀ, ਸਾਡੀ ਪਛਾਣ। ਇਹ ਚੀਜ਼ਾਂ ਸੀਗੀਆਂ, ਇਹ ਪ੍ਰਿੰਸੀਪਲ ਸੀਗੀ ਜਿਹੜੀ ਸਰਕਾਰ, ਹਕੂਮਤ ਉਸ ਸਮੇਂ ਦੀ ਸਿੱਖਾਂ ਦੇ ਵਰਖਲਾਫ ਸੀਗੀ ਤੇ ਉਹਨਾਂ ਚਾਹੁੰਦੇ ਸੀ ਵੀ ਖਾਲਸਾ ਨੂੰ ਫਿਨਿਸ਼ ਕਰ ਦਈਏ, ਮੁਕਾ ਦਈਏ, ਇਹ ਕਾਰਨ। ਪਰ ਉਹ ਸੋਚ ਅੱਜ ਵੀ ਚੱਲਦੀ ਆ। ਸੋ ਮੇਰੀ ਇਹ ਗੱਲ ਆ ਵੀ ਜਦੋਂ ਆਪਾਂ ਵੀ ਕੋਈ ਕੰਮ ਕਰਨਾ, ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਉਹ ਸੋਚ ਲੈ ਕੇ ਕੰਮ ਕਰਨਾ। ਜਿੱਥੇ ਬਾਗੀ ਦੀ ਗੱਲ ਆ, ਪ੍ਰਧਾਨ ਸਾਹਿਬ ਨੇ ਗੱਲ ਕੀਤੀ ਆ ਵੀ ਆਪਣੇ ਵਿੱਚ ਹਾਲੇ ਵੀ ਆ ਜਾਂਦੀ, ਜਾਂ ਪੰਜਾਬ ਵਿੱਚ ਹੋਵੇ ਜਾਂ ਇਸ ਮੁਲਕ ਵਿੱਚ ਜਾਂ ਇੰਟਰਨੈਸ਼ਨਲ ਤੌਰ ਤੇ ਹੋ ਜਾਂਦੀ ਆ, ਆਪਾਂ ਹਰੇਕ ਸਮੇਂ ਇਹ ਕਹਿੰਦੇ ਵੀ ਸਰਕਾਰਾਂ ਨਾਲ ਗੱਲਬਾਤ ਕਰੀਏ, ਸਰਕਾਰਾਂ ਨੂੰ ਚੈਲੰਜ ਨਾ ਕਰੀਏ। ਕੀ ਵਾਕਿਆ ਇਹ ਖਾਲਸਾ ਦਾ ਕੰਮ ਆ? ਸ਼ਹੀਦੀ ਹੋਈ, ਸ਼ਹੀਦੀ ਕਾਰਨ ਇਹ ਹੋਈ ਵੀ ਸਰਕਾਰਾਂ ਨੂੰ ਸਰਕਾਰਾਂ ਨੂੰ ਇੱਕ ਚੈਲੰਜ ਕਰਦੇ ਸੀਗੇ। ਤੇ ਜੇ ਆਪਾਂ ਚੁੱਪ ਕਰਕੇ ਬਹਿ ਜਾਈਏ ਤੇ ਇਹ ਗੱਲ ਕਹੀਏ ਵੀ ਅਸੀਂ ਜੀ ਸਰਕਾਰ ਨੂੰ ਚੈਲੰਜ ਨਹੀਂ ਕਰਨਾ, ਸਰਕਾਰ ਦੇ ਵੱਲ ਕਰ ਆਵਾਜ਼ ਨਹੀਂ ਉਠਾਉਣੀ, ਫਿਰ ਆਪਾਂ ਜਿਹੜਾ ਉਹ ਇਤਿਹਾਸ ਆ ਸਿਰਫ ਦੁਹਰਾਉਂਦੇ ਆ, ਉਹ ਇਤਿਹਾਸ ਤੇ ਚੱਲਦੇ ਨਹੀਂਗੇ। ਜਿੱਥੇ ਪੰਜਾਬ ਦੀ ਗੱਲ ਕਰੀਏ, ਅਫਸੋਸ ਦੀ ਗੱਲ ਆ ਵੀ ਉੱਥੇ ਵੀ ਅੱਜ ਕੱਲ੍ਹ ਇੰਟਰਨੈਸ਼ਨਲ ਤੇ ਵੀ ਗੱਲ ਚਾਹੁੰਦੀ, ਦੇਖੋ ਜੀ ਆਪਾਂ ਸਰਕਾਰਾਂ ਨਾਲ ਗੱਲਾਂ ਬਾਤਾਂ ਕਰੀਏ। ਕੋਈ ਇਹ ਨਹੀਂ ਸੋਚਦਾ ਵੀ ਸਰਕਾਰ ਨਾਲ ਕਿਸ ਹਿਸਾਬ ਨਾਲ ਗੱਲ ਕਰਨੀ ਆ। ਹਾਂ, ਕਈ ਵਾਰੀ ਲੋਕਲ ਮਸਲੇ ਹੁੰਦੇ, ਖਾਸ ਕਰ ਮੈਂ ਪੰਜਾਬ ਦੀ ਗੱਲ ਪਹਿਲਾਂ ਕਰਦਾ ਵਾਂ, ਉਸ ਤੋਂ ਬਾਅਦ ਇੱਥੇ ਦੀ ਗੱਲ ਕਰੂੰਗੇ। ਪੰਜਾਬ ਵਿੱਚ ਵੀ ਕਈ ਵਾਰ ਲੋਕਲ ਮਸਲੇ, ਲੋਕਲ ਸਰਕਾਰ ਜਿਹੜੀ ਹੁੰਦੀ ਆ ਉਹਨਾਂ ਨਾਲ ਮਸਲੇ ਹੁੰਦੇ ਸਿੱਖਾਂ ਦੇ ਆਮ, ਜਿਹੜੇ ਆਪਾਂ ਰਿਜ਼ੋਲਵ ਕਰ ਸਕਦੇ ਹਾਂ ਸਰਕਾਰ ਨਾਲ ਗੱਲ ਕਰਕੇ। ਪਰ ਜਿਹੜੇ ਸਾਡੇ ਵੱਡੇ ਮੁੱਦੇ ਆ ਸਿੱਖਾਂ ਦੇ, ਉਹ ਤਾਂ ਨਹੀਂ ਆਪਾਂ ਸਰਕਾਰ ਨਾਲ ਬਹਿ ਕੇ ਇਸ ਤਰ੍ਹਾਂ ਗੱਲ ਕਰ ਸਕਦੇ। ਕਈ ਵਾਰੀ ਲੋਕੀ ਇਤਿਹਾਸ ਨੂੰ ਦੁਹਰਾਉਂਦੇ ਆ ਵੀ ਦੇਖੋ ਜੀ ਗੁਰੂ ਸਾਹਿਬ ਦੇ ਸਮੇਂ ਦੇ ਵਿੱਚ ਵੀ ਗੁਰੂ ਸਾਹਿਬਾਂ ਨਾਲ ਵੀ ਸਰਕਾਰ ਨਾਲ ਗੱਲਬਾਤ ਕਰਕੇ ਚੱਲੇ ਸੀਗੇ, ਪਰ ਉਹਦੇ ਪਿੱਛੇ ਕੀ ਸੀਗਾ? ਉਹਨਾਂ ਆਪਣਾ ਜਿਹੜਾ ਪ੍ਰਿੰਸੀਪਲ ਸੀਗਾ ਉਹ ਤਾਂ ਨਹੀਂ ਕੰਪਰੋਮਾਈਜ਼ ਕੀਤਾ। ਪਹਿਲੋਂ ਜੋ ਕੁਛ ਚਾਹੀਦਾ ਸੀ ਉਹ ਸਰਕਾਰ ਤੋਂ ਲਿਆ, ਫਿਰ ਸਰਕਾਰ ਨਾਲ ਗੱਲ ਕੀਤੀ, ਠੀਕ ਆ ਜੀ ਅਸੀਂ ਤੁਹਾਡੇ ਨਾਲ ਸਮਝੌਤੇ ਨਾਲ ਗੱਲਬਾਤ ਕਰ ਸਕਦੇ ਹਾਂ। ਸਮਾਂ ਆਇਆ ਸਰਕਾਰ ਦੇ ਨਾਲ ਗੁਰੂ ਸਾਹਿਬ ਪੰਥ ਸਰਕਾਰ ਨਾਲ ਚੱਲਿਆ, ਸਮਾਂ ਆਇਆ ਜਦੋਂ ਸਰਕਾਰ ਨੂੰ ਚੈਲੰਜ ਵੀ ਕਰਨਾ ਪਿਆ। ਪਰ ਜਦੋਂ ਤੋਂ ਜਦੋਂ ਸਰਕਾਰ ਨਾਲ ਚੱਲ ਕੇ ਚੱਲੇ ਸੀਗੇ, ਉਹਨਾਂ ਕੋਲੋਂ ਆਪਣੇ ਹੱਕ ਲਏ ਸੀਗੇ।
ਹੁਣ ਇੱਥੇ ਵੀ ਕਾਫੀ ਸ- ਗੱਲ ਹੋਈ ਸੀ ਵੀ ਜਦੋਂ ਮੈਂ ਮੋਦੀ ਸਾਹਿਬ ਆਇਆ ਸੀ, ਦੇਖੋ ਜੀ, ਟੇਬਲ ਤੇ ਗੱਲ ਕਰਨੀ ਚਾਹੀਦੀ ਸੀਗੀ। ਉਦੋਂ ਵੀ ਜਥੇਬੰਦੀ ਦਾ ਸਟੈਂਡ ਇਹ ਸੀਗਾ ਵੀ ਜੇ ਸਰਕਾਰ ਵਾਕਿਆ ਸਿੰਸੀਅਰ ਆ ਸਿੱਖਾਂ ਨੂੰ ਗੱਲ ਕਰਨ ਨੂੰ, ਫਿਰ ਜਿਹੜੇ ਸਾਡੇ ਸਿੰਘ ਕੈਦੀ ਆ ਉਹਨਾਂ ਨੂੰ ਛੱਡੋ, ਫਿਰ ਗੱਲਬਾਤ ਕਰਦੇ ਆ। ਹੁਣ ਵੀ ਸਾਡਾ ਮੇਰੇ ਖਾਸ ਕਰਕੇ ਪੰਜਾਬ ਵਿੱਚ ਵੀ ਜਿਸ ਤਰ੍ਹਾਂ ਦਾਸ ਨੇ ਗੱਲ ਕੀਤੀ, ਲੋਕਲ ਤੌਰ ਤੇ ਠੀਕ ਆ, ਪਰ ਜਿਹੜੇ ਸਾਡੇ ਜਥੇਬੰਦੀਆਂ ਦੇ ਜਿਹੜੇ ਸਾਡੀਆਂ ਸੰਪਰਦਾਵਾਂ, ਜਿਹੜੇ ਉਹਨਾਂ ਦੇ ਮੁਖੀ ਆ, ਜੇ ਉਹ ਛੋਟੇ ਲੈਵਲ ਤੇ ਨੈਗੋਸ਼ੀਏਸ਼ਨ ਕਰਨ, ਉਹ ਮਤਲਬ ਉਹ ਕੰਪਰੋਮਾਈਜ਼ ਦੀ ਗੱਲ ਹੋ ਜਾਂਦੀ ਆ। ਸਾਡੀ ਜਿਹੜਾ ਵੀ ਕੋਈ ਵੀਰ ਸਰਕਾਰ ਨਾਲ ਗੱਲ ਕਰਦਾ ਪੰਜਾਬ ਵਿੱਚ, ਸਾਡਾ ਤਾਂ ਸਪਸ਼ਟ ਕਲੀਅਰ ਕੱਟ ਆ ਵੀ ਸਾਡਾ ਸਰਕਾਰ ਨਾਲ ਕੋਈ ਗੱਲ ਨਹੀਂ ਹੋ ਸਕਦੀ ਜਿੰਨਾ ਚਿਰ ਸਿੱਖ ਰਾਜ ਨਹੀਂ ਹੁੰਦਾ। ਪਰ ਜਿਹੜੇ ਗੱਲ ਕਰਦੇ, ਕਮ ਸੇ ਕਮ ਉਹਨੂੰ ਇੰਨੀ ਤਾਂ ਗੱਲ ਹੋਣੀ ਚਾਹੀਦੀ ਵੀ ਪੱਲੋਂ ਸਾਨੂੰ ਤੁਸੀਂ ਦਿਖਾ ਲਓ, ਕਰੋ ਸਾਡੇ ਵਾਸਤੇ ਕੁਛ, ਫੇਰ ਅਸੀਂ ਬੈਠੂਗੇ। ਪਰ ਅਫਸੋਸ ਦੀ ਗੱਲ ਆ ਵੀ ਆਪਾਂ ਖਾਸ ਕਰਕੇ ਜਿਹੜਾ ਆਪਣਾ ਧਰਮ ਦੀ ਮੈਂ ਗੱਲ ਕੀਤੀ, ਜਿਹੜੇ ਆਪਣੇ ਅਸੂਲ ਆ, ਉਹ ਆਪਾਂ ਛੱਡ ਕੇ ਤੇ ਨੱਠ ਭੱਜ ਇਹ ਹੁੰਦੀ ਵੀ ਸਾਡੇ ਨੰਬਰ ਬਣ ਜਾਣ। ਇੰਗਲੈਂਡ ਵਿੱਚ ਵੀ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਗੱਲ ਕੀਤੀ, ਸਾਡੇ ਤੇ ਬਹੁਤ ਦਬਾਅ, ਪ੍ਰੈਸ਼ਰ ਪਿਆ ਵੀ ਤੁਸੀਂ ਇਸ ਸਰਕਾਰ ਨੂੰ ਚੈਲੰਜ ਨਾ ਕਰੋ, ਇਸ ਸਰਕਾਰ ਦੇ ਵਰਖਲਾਫ ਨਾ ਤੁਸੀਂ ਕੋਈ ਬਿਆਨ ਦਿਓ। ਪਰ ਆਪਾਂ ਆਪਣਾ ਇਤਿਹਾਸ, ਜਿਸ ਤਰ੍ਹਾਂ ਦਾਸ ਨੇ ਪਹਿਲਾਂ ਗੱਲ ਕੀਤੀ ਆ, ਜਿੱਥੇ ਸਾਨੂੰ ਲੱਗਦਾ ਵੀ ਆਪਣੀ ਗੱਲ ਨਹੀਂ ਕੋਈ ਸੁਣਦਾ, ਆਪਣਾ ਫਰਜ਼ ਬਣਦਾ ਉਹਨਾਂ ਨੂੰ ਚੈਲੰਜ ਕਰੀਏ। ਕਦੀ ਕਦੀ ਆਪਾਂ ਇਸ ਗੱਲ ਵਿੱਚ ਆਪਣਾ ਆਪਣਾ ਧਰਮ, ਆਪਣੇ ਅਸੂਲ ਉਹ ਕਦੀ ਕੰਪਰੋਮਾਈਜ਼ ਨਹੀਂ ਕੀਤੇ ਕਰਨੇ ਚਾਹੀਦੇ। ਜੇ ਵੱਡੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ ਸ਼ਹਾਦਤ ਦੀ, ਛੋਟੇ ਸਾਹਿਬਜ਼ਾਦੇ ਨੇ, ਉਹਨਾਂ ਆਪਣਾ ਅਸੂਲ, ਆਪਣੀ ਆਇਡੈਂਟੀਟੀ, ਆਪਣੀ ਪਛਾਣ ਨਹੀਂ ਕੰਪਰੋਮਾਈਜ਼ ਕੀਤੀ। ਤਾਂ ਅੱਜ ਕੱਲ੍ਹ ਸਾਰਿਆਂ ਤੇ ਨੱਠ ਭੱਜ ਇਹ ਹੁੰਦੀ ਵੀ ਅਸੀਂ ਸਰਕਾਰਾਂ ਨਾਲ ਕਿਸ ਤਰ੍ਹਾਂ ਗੱਲ ਕਰੀਏ। ਜੇ ਜਥੇਬੰਦੀ ਇੱਕ ਸਟੈਂਡ ਲੈਂਦੀ ਆ, ਸਾਡੇ ਦਾ ਵੀ ਵਿਰੋਧ ਹੁੰਦਾ ਵੀ ਤੁਸੀਂ ਕਿਉਂ ਨਹੀਂ ਜੀ ਸਰਕਾਰ ਨਾਲ ਗੱਲ ਕਰਦੇ। ਪਰ ਅਸੀਂ ਉਹ ਕੰਪ- ਉਹ ਪ੍ਰਿੰਸੀਪਲ ਤੇ ਖੜੇ ਆ ਕਿ ਅਸੀਂ ਕੰਪਰੋਮਾਈਜ਼ ਨਹੀਂ ਕਰਨਾ। ਸਾਡਾ ਹੱਕ ਬਣਦਾ, ਅਸੀਂ ਆਪਣੇ ਹੱਕ ਲੈ ਕੇ ਫਿਰ ਸਰਕਾਰਾਂ ਨਾਲ ਗੱਲ ਕਰੂੰਗੇ ਜੇ ਕੋਈ ਗੱਲ ਦੀ ਲੋੜ ਪਈ, ਪਰ ਸਰਕ- ਸਰਕਾਰਾਂ ਵੀ ਸਿੰਸੀਅਰਿਟੀ ਸਾਨੂੰ ਦਿਖਾਲਣ। ਸੋ ਇਹ ਸਾਡਾ ਪਾਲਿਸੀ ਪ੍ਰੋਗਰਾਮ ਇਹ ਆ ਵੀ ਕੰਪਰੋਮਾਈਜ਼ ਨਹੀਂ ਕਦੀ ਕਰਨਾ। ਜਿੱਥੇ ਇੰਟਰਨੈਸ਼ਨਲ ਤੌਰ ਤੇ ਗੱਲ ਕਰੀਏ, ਕਾਫੀ ਦੁਨੀਆ ਵਿੱਚ ਹਲਚਲ ਚੱਲਦੀ ਆ, ਖਾਸ ਕਰਕੇ ਜੀਓ politics ਵਿੱਚ। ਤੇ ਉਹਦੇ ਵਿੱਚ ਆਪਾਂ ਨੂੰ ਪਤਾ ਨਹੀਂ ਮਹੀਨੇ ਵਿੱਚ, ਅਗਲੇ ਸਾਲ ਦਾ, ਦੋ ਸਾਲਾਂ 'ਚ ਕਿਸ ਤਰ੍ਹਾਂ ਮੁਲਕ ਵਿੱਚ ਤਬਦੀਲੀ ਹੋਣੀ ਆ, ਖਾਸ ਕਰਕੇ ਮੁਲਕਾਂ ਦਾ। ਇਸ ਸਮੇਂ ਇੱਕ ਪੋਲਰਾਈਜੇਸ਼ਨ ਹੈਗਾ ਵਾ ਵੀ ਇੱਕ ਪਾਸੇ ਵੈਸਟ, ਵੈਸਟ ਦਾ ਮਤਲਬ ਜਿਹੜੀ European countries, America, England etcetera, ਤੇ ਦੂਜੇ ਪਾਸੇ ਹੈਗੇ ਈਸਟਰਨ ਮੁਲਕ, ਜਿਸ ਤਰ੍ਹਾਂ ਰੂਸ ਹੈਗਾ, ਚੀਨ ਹੈਗਾ। ਤੇ ਇਸ ਸਮੇਂ ਜਿਹੜਾ ਇੰਡੀਆ ਦੀ ਸਥਿਤੀ ਆ, ਉਹ ਵਿਚਾਲੇ ਵਿੱਚ ਆ ਵੀ ਇੱਧਰ ਨਹੀਂ ਉੱਧਰ, ਦੋਨੇ ਪਾਸੇ ਖੇਡਦਾ। ਪਰ ਇਹ ਜੀਓ ਪੋਲੀਟੀਕਲ ਵਿੱਚ ਆਪਾਂ ਦੇਖਣਾ ਵੀ ਆਪਾਂ ਸਿੱਖਾਂ ਨੇ ਇੰਟਰਨੈਸ਼ਨਲ ਤੌਰ ਤੇ ਆਪਾਂ ਕਿੱਦਾਂ ਫਾਇਦਾ ਲੈਣਾ।
ਕਿਉਂਕਿ ਜਿਹੜੇ ਮੁਲਕ ਹੈਗੇ ਆ, ਉਹਨਾਂ ਤੋਂ ਤੁਹਾਨੂੰ ਵਰਤਣਾ ਹੀ ਆ। ਮੈਨੂੰ ਅਹ, ਯਾਦ ਆਉਂਦਾ ਹੁਣ ਵੀ ਜਿਸ ਤਰ੍ਹਾਂ ਭਾਈ ਦਲਜੀਤ ਸਿੰਘ ਬਿੱਟੂ, ਉਹਨਾਂ ਦਾ ਇੱਕ ਵਾਰੀ ਇੰਟਰਵਿਊ ਕੀਤਾ, ਤੇ ਉਦੋਂ ਸੰਘਰਸ਼ ਦੇ ਸਮੇਂ ਆਪਾਂ ਨੂੰ ਪਤਾ ਵੀ ਕਾਫੀ ਹਥਿਆਰਬੰਦ ਸੰਘਰਸ਼ ਵਿੱਚ ਗੱਲਬਾਤ ਚੱਲਦੀ ਸੀ, ਤੇ ਉਹਨਾਂ ਨੂੰ ਲੋਕਾਂ ਨੇ ਕਿਹਾ ਵੀ ਦੇਖੋ ਜੀ, ਤੁਹਾਨੂੰ ਪਾਕਿਸਤਾਨ ਨੇ ਵਰਤਿਆ। ਤੇ ਉਹਨਾਂ ਦਾ ਜਵਾਬ ਸੀਗਾ ਵੀ ਐਕਚੁਅਲੀ ਉਹਨਾਂ ਨਹੀਂ ਸਾਨੂੰ ਵਰਤਿਆ, ਅਸੀਂ ਉਹਨਾਂ ਨੂੰ ਵਰਤਿਆ। ਉਹ ਆਪਣਾ ਮਾਈਂਡਸੈਟ ਹੋਣਾ ਚਾਹੀਦਾ ਵੀ ਆਪਾਂ ਕੀ ਲੈਣਾ। ਇਸ ਟਾਈਮ ਤੇ ਆਪਾਂ ਨੂੰ ਪਤਾ ਕੈਨੇਡਾ ਹੋਇਆ, ਅਮਰੀਕਾ ਹੋਇਆ, ਆਸਟ੍ਰੇਲੀਆ ਹੋਇਆ, ਜੇ ਪੰਜ ਆਈਜ਼ ਆ, ਉਹਨਾਂ ਕਾਫੀ ਟਰਾਂਸਨੈਸ਼ਨਲ ਬੇਸਿਸ ਤੇ ਇੰਡੀਆ ਦੇ ਵਰਖਲਾਫ ਆਪਣੀ ਆਵਾਜ਼ ਉਠਾਉਂਦੇ ਆ। ਪਰ ਉਹ ਆਵਾਜ਼ ਉਠਾਉਂਦੇ ਆਪਣੀ ਸੈਲਫ ਇੰਟਰਸਟ ਵਾਸਤੇ। ਜਦੋਂ ਉਹਨਾਂ ਦੀ ਸੈਲਫ ਇੰਟਰਸਟ ਚਲ ਗਈ, ਉਹਨਾਂ ਆਵਾਜ਼ ਬੰਦ ਕਰ ਦੇਣੀ। ਪਰ ਆਪਣਾ ਫਰਜ਼ ਬਣਦਾ ਵੀ ਆਪਾਂ ਉਹਦੇ ਵਿੱਚੋਂ ਕੀ ਲੈਣਾ, ਆਪਾਂ ਕਿਸ ਤਰ੍ਹਾਂ ਜਿਹੜਾ ਜੀਓ politics ਚੱਲਦੀ ਆ, ਉਹਦੇ ਵਿੱਚੋਂ ਆਪਾਂ ਕਿੱਦਾਂ ਆਪਣੇ ਫਾਇਦੇ ਉਠਾਉਣੇ ਪੰਥ ਵਾਸਤੇ। ਸੋ ਇਹਦੇ ਵਾਸਤੇ ਆਪਾਂ ਨੂੰ ਬਿਲਕੁਲ ਜ਼ੋਰ ਲਾਉਣਾ ਚਾਹੀਦਾ, ਵਿਚਾਰਨਾ ਚਾਹੀਦਾ। ਤੇ ਖਾਸ ਕਰਕੇ ਬੇਨਤੀ ਹੈਗੀ ਵੀ ਕਈ ਆਪਣੇ ਪੜ੍ਹੇ ਲਿਖੇ ਅਹ, ਸੱਜਣ ਹੈਗੇ, ਵਕੀਲ ਹੈਗੇ ਆ, ਪ੍ਰੋਫੈਸਰ ਹੈਗੇ ਆ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਇਸ ਮੌਕੇ ਇੱਕ ਥੋੜ੍ਹੀ ਜਿਹੀ ਗਾਈਡੈਂਸ ਜਾਂ ਜਥੇਬੰਦੀਆਂ ਦੇ ਨਾਲ ਰਲ ਕੇ ਕੰਮ ਕਰੀਏ, ਕਿਉਂਕਿ ਇਹ ਹੈਗਾ ਇੰਟਰਨੈਸ਼ਨਲ politics ਦੀ ਗੱਲ। ਪਰ ਸਾਡਾ ਸਿਧਾਂਤ ਹੈਗਾ ਵੀ ਇੰਟਰਨੈਸ਼ਨਲ politics ਦੀ ਗੱਲ ਵੀ ਹੋਵੇ, ਅਮਰੀਕਾ, ਕੈਨੇਡਾ, ਉੱਥੇ ਆਪਾਂ ਆਪਣਾ ਜਿਹੜਾ ਸਿਧਾਂਤ ਆ, ਸਿਧਾਂਤ ਨਹੀਂ ਛੱਡਣਾ। ਜਿੱਥੇ ਕੋਈ ਨਾ ਕੋਈ ਆਪਣੀ ਸਿਧਾਂਤ ਨੂੰ ਚੈਲੰਜ ਹੁੰਦੀ ਆ। ਹੁਣ ਆਪਾਂ ਪਿੱਛੇ ਦੀ ਗੱਲ ਕਰੀਏ, ਆਪਾਂ ਸਾਰਿਆਂ ਨੂੰ ਪਤਾ ਵੀ ਪੰਜਾਬ ਵਿੱਚ ਕਿਸ ਤਰ੍ਹਾਂ ਗੱਲ ਚੱਲਦੀ ਆ। ਅ, ਬਾਦਲ ਹੋਣੀ ਸੱਦੇ, ਅ, ਸਜ਼ਾ ਦਿੱਤੀ, ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵਰਖਲਾਫ ਗੱਲ ਚੱਲਦੀ ਆ, ਉੱਥੇ ਤੱਕ ਕੰਮ ਚੱਲੀ ਜਾਣਾ। ਉਹ ਇੱਕ ਗੰਦੀ ਸਿਆਸਤ ਆ, ਪਤਾ ਨਹੀਂ ਕੀ ਹੈਗਾ ਕੀ ਨਹੀਂ। ਹਾਂ, ਪਰ ਆਪਣਾ ਫਰਜ਼ ਬਣਦਾ ਆਪਾਂ ਉੱਥੇ ਆਵਾਜ਼ ਉਠਾਈਏ ਜਿੱਥੇ ਸਿਧਾਂਤਕ ਤੌਰ ਦੀ ਗੱਲ ਹੈਗੀ ਆ। ਸੋ ਆਪਾਂ ਜਿੱਥੇ ਆਵਾਜ਼ ਉਠਾਉਣੀ, ਸਿਧਾਂਤ ਦੇ ਵਾ- ਵਾ- ਗੱਲ ਆਵਾਜ਼ ਉਠਾਉਣੀ ਆ ਵੀ ਜਿਹੜੀ ਗੱਲ ਹੈਗੀ ਆ, ਜਿਹੜੀ ਆਪਣੀ ਪਰੰਪਰਾ, ਆਪਣੀ ਸਿਸਟਮ ਚੱਲਦੀ ਪਿਛਲੇ ਸਮਿਆਂ ਤੇ, ਵੀ ਇਸ ਸਮੇਂ ਅਕਾਲ ਤਖਤ ਦਾ ਜਥੇਦਾਰ ਜਾਂ ਜਥੇਦਾਰ ਸਿੰਘ ਸਾਹਿਬਾਨ, ਉਹਨਾਂ ਦੀ ਜਿਹੜੀ ਰੀਮਿਟ ਆ, ਦਾਇਰਾ, ਉਹ ਸਿਰਫ ਪੰਜਾਬ ਤੇ ਆ। ਉਹ ਵੀ ਪੰਜਾਬ ਦਾ ਮਾਹੌਲ ਦੇਖ ਕੇ ਪੰਜਾਬ ਦੇ ਹਿਸਾਬ ਨਾਲ ਗੱਲ ਕਰਦੇ ਆ। ਪਰ ਐਕਚੁਅਲੀ ਹੁਣ ਮਾਹੌਲ ਚੇਂਜ ਹੋਇਆ, ਜਿਹੜੇ ਸਿੱਖ ਸਾਰੀ ਦੁਨੀਆ ਭਰ ਚੱਲਦੇ ਆ। ਸੋ ਆਪਣਾ ਵੀ ਜਿੰਨਾ ਪੰਜਾਬ ਦੇ ਸਿੱਖਾਂ ਦਾ ਹੱਕ ਹੈਗਾ, ਓਨਾ ਆਪਣਾ ਹੱਕ ਹੈਗਾ ਹੱਕ ਹੈਗਾ ਆਪਣੀ ਆਵਾਜ਼ ਉਠਾਈਏ। ਤੇ ਆਵਾਜ਼ ਉਠਾਉਣ ਦਾ ਤਰੀਕਾ ਕੀ ਆ? ਜਿੱਥੇ ਆਪਣੀਆਂ ਸੰਗਤਾਂ ਆਉਂਦੀਆਂ ਗੁਰੂ ਘਰਾਂ ਵਿੱਚ, ਉੱਥੋਂ ਆਪਣੀ ਆਵਾਜ਼ ਜਾਣੀ ਚਾਹੀਦੀ। ਜਦੋਂ ਕੋਈ ਨਾ ਕੋਈ ਪੰਜਾਬ ਵਿੱਚ ਇਸ ਤਰ੍ਹਾਂ ਦੀ ਗੱਲ ਹੁੰਦੀ ਜਿੱਥੇ ਸਿਧਾਂਤ ਦਾ ਵਰਖਲਾਫ ਗੱਲ ਹੁੰਦੀ ਆ, ਉੱਥੇ ਆਪਣੇ ਸਾਰੇ ਗੁਰੂ ਘਰਾਂ ਜਥੇਬੰਦੀ ਆਪਣੇ ਤੌਰ ਤੇ ਗੱਲ ਕਰੂਗੇ।
ਪਰ ਜਥੇਬੰਦੀ ਦੇ ਨਾਲ ਹਰੇਕ ਪ੍ਰਬੰਧਕ ਦਾ ਵੀ ਫਰਜ਼ ਬਣਦਾ, ਉਹ ਵੀ ਆਪਣੀਆਂ ਚਿੱਠੀਆਂ ਲਿਖਣ, ਆਪਣਾ ਪ੍ਰੈਸ਼ਰ ਪਾਉਣ ਵੀ ਜੋ ਕੁਛ ਹੁੰਦਾ ਉਹ ਪੰਜਾਬ ਵਿੱਚ ਜਿਹੜੇ ਸਾਰੇ ਸਿਧਾਂਤ ਨੂੰ ਚੈਲੰਜ ਹੁੰਦਾ, ਉਹਦੇ ਬਾਰੇ ਖਿਲਾਫ ਆਪਣੀ ਆਵਾਜ਼ ਉਠਾਉਣ। ਹਰੇਕ ਇਨਸਾਨ ਦਾ ਫਰਜ਼ ਬਣਦਾ। ਅੰਤ ਵਿੱਚ ਦਾਸ ਇਹ ਕਹੂਗਾ ਵੀ ਜਿੱਥੇ ਜਿਸ ਤਰ੍ਹਾਂ ਪਹਿਲੋਂ ਦਾਸ ਨੇ ਗੱਲ ਕੀਤੀ ਆ, ਇਤਿਹਾਸ ਦੁਹਰਾਉਣਾ ਠੀਕ ਆ, ਪਰ ਉਹਦੇ ਵਿੱਚ ਆਪਾਂ ਸਬਕ ਸਿੱਖੀਏ। ਇੰਡੀਵਿਜੂਅਲ ਤੌਰ ਤੇ ਆਪਾਂ ਆਪਣੇ ਮਨਾਂ 'ਚ ਝਾਤੀ ਮਾਰੀਏ ਵੀ ਵੱਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਅ, ਪ੍ਰਾਪਤ ਕਰ ਲਈ ਸੀਗੀ, ਉਹਨਾਂ ਆਪਣਾ ਅਸੂਲ, ਆਪਣੇ ਪ੍ਰਿੰਸੀਪਲਸ, ਆਪਣੀ ਪਛਾਣ, ਆਪਣੀ ਆਇਡੈਂਟੀਟੀ ਨੂੰ ਕੰਪਰੋਮਾਈਜ਼ ਨਹੀਂ ਕੀਤਾ। ਆਪਾਂ ਆਪਣੇ ਜੀਵਨ ਵਿੱਚ ਕੀ ਕਰਦੇ ਹਾਂ? ਕੀ ਆਪਾਂ ਆਪਣੀ ਪਛਾਣ, ਆਪਣੀ ਆਇਡੈਂਟੀਟੀ ਤੇ ਖਰੇ ਹਾਂ, ਰੱਖਦੇ ਹਾਂ, ਜਾਂ ਆਪਾਂ ਸਿਰਫ ਤੇ ਸਿਰਫ ਦਿਨ ਦਿਨ ਆਉਂਦਾ ਵਾ ਤਾਂ ਆਪਾਂ ਸ਼ਹਾਦਤ ਯਾਦ ਕਰਕੇ ਤੇ ਘਰ ਨੂੰ ਚਲ ਜਾਈਦਾ? ਇਹਦੇ ਨਾਲ ਹੀ ਗੁਰੂ ਘਰ ਦੇ ਪ੍ਰਬੰਧਕਾਂ ਦੇ, ਜਥੇਬੰਦੀਆਂ ਨੂੰ, ਉਹਨਾਂ ਨੂੰ ਵੀ ਸਾਰਿਆਂ ਨੂੰ ਵਿਚਾਰਨਾ ਚਾਹੀਦਾ, ਸੋਚਣਾ ਚਾਹੀਦਾ ਵੀ ਆਪਾਂ ਇੱਥੇ ਕਿੱਥੇ ਖੜੇ ਆ। ਆਪਾਂ ਜਿਹੜੇ ਕੋਈ ਪਾਲਿਸੀ ਪ੍ਰੋਗਰਾਮ ਬਣਾਉਂਦੇ ਆ ਜਾਂ ਕੋਈ ਐਕਟੀਵਿਟੀ ਕਰਦੇ ਆ, ਕੀ ਆਪਾਂ ਸੋਚਦੇ ਕਦੀ ਵੀ ਸਾਡਾ ਇਤਿਹਾਸ ਕੀ ਕਹਿੰਦਾ? ਸਾਡੇ ਵੱਡੇ ਵੱਡੇ ਵਡੇਰੇ, ਸਾਡੇ ਗੁਰੂ ਸਾਹਿਬਾਨ, ਉਹ ਉਹਨਾਂ ਕਿਸ ਤਰ੍ਹਾਂ ਗੁਰਮਤਿ ਅਨੁਸਾਰ ਇਹ ਫੈਸਲੇ ਕੀਤੇ ਸੀਗੇ? ਇਹ ਨਾ ਹੋਵੇ ਵੀ ਆਪਾਂ ਇਸ ਸਮੇਂ ਦੇ ਦੇਖਦੇ ਆਪਾਂ ਆਪਣੇ ਫੈਸਲੇ ਕਰ ਲਈਏ। ਖਾਸ ਕਰਕੇ ਇੱਕ ਵੈਸਟਰਨ ਮੁਲਕ ਵਿੱਚ, ਯੂਕੇ ਵਿੱਚ ਆਪਾਂ ਨੂੰ ਬਹੁਤ ਵੱਡੀ ਚੈਲੰਜ ਹੋ ਜਾਂਦੀ ਆ। ਆਪਾਂ ਜਿਹੜੇ ਆਪਣੀਆਂ ਪਰੰਪਰਾ ਵਾ, ਜਿਹੜੇ ਅਸੂਲ ਗੁਰੂ ਸਾਹਿਬਾਂ ਨੂੰ ਦਿੱਤੇ ਆ, ਉਹ ਆਪਾਂ ਆਪ ਹੀ ਕੰਪਰੋਮਾਈਜ਼ ਕਰਨ ਲੱਗ ਪੈਂਦੇ ਆ। ਕਾਰਨ ਕੀ? ਅਸੀਂ ਇਹ ਸੋਚਦੇ ਵੀ ਦੇਖੋ ਜੀ, ਸਮਾਂ ਜਿੱਦਾਂ ਚੱਲਦਾ ਵਾ, ਸਮੇਂ ਦੇ ਹਿਸਾਬ ਮੁਤਾਬਕ ਆਪਾਂ ਨੂੰ ਚੇਂਜ ਹੋਣਾ ਚਾਹੀਦਾ ਵਾ। ਛੋਟੀ ਮਿਸਾਲ, ਆਪਾਂ ਜੇ ਸੰਗਤ ਅਤੇ ਪੰਗਤ ਦੀ ਗੱਲ ਕਰੀਏ, ਜਿਹੜੀ ਚੀਜ਼ ਸਾਡਾ ਇਤਿਹਾਸ ਸੀਗਾ, ਜਿਹੜੀ ਪਰੰਪਰਾ ਸੀਗਾ, ਕੀ ਉਹ ਆਪਾਂ ਪਰੰਪਰਾ ਚਲਾਉਂਦੇ ਹਾਂ ਚਲਾਉਂਦੇ ਹਾਂ? ਸੋ ਇਹ ਮੇਰੀ ਬੇਨਤੀ ਆ ਵੀ ਆਪਾਂ ਅੰਤ ਵਿੱਚ ਜਿਹੜੀ ਕੋਈ ਕੰਮ ਕਰਦੇ ਆ, ਚਲੋ ਆਪਾਂ ਮਨ ਵਿੱਚ ਝਾਤੀ ਮਾਰੀਏ ਵੀ ਜੇ ਆਪਣੇ ਵੱਡੇ ਵਡੇਰੇ ਸੀ, ਗੁਰੂ ਸਾਹਿਬ ਸੀ, ਉਹਨਾਂ ਦੇ ਗੁਰਮਤਿ ਤੇ ਗੁਰਸਿੱਖੀ ਤੇ ਕਦੀ ਕੰਪਰੋਮਾਈਜ਼ ਨਹੀਂ ਕਰਤਾ, ਅਸੀਂ ਤਾਂ ਨਹੀਂ ਕੰਪਰੋਮਾਈਜ਼ ਕਰਦੇ। ਸੋ ਅੰਤ ਵਿੱਚ ਦਾਸ ਤੋਂ ਬੋਲਦਿਆਂ ਤੋਂ ਭੁੱਲਾਂ ਚੁੱਕਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।